ਗੁਰਦੁਆਰਾ ਸ੍ਰੀ ਅਕਾਲਗੜ੍ਹ ਸੋਹਣੀ ਸਾਹਿਬ ਤੋਂ ਆਪਾਂ ਹੁਣ ਤੁਰ ਪਏ ਆਂ ਜੀ। ਥੋੜ੍ਹਾ ਸਲੋ ਕਰ ਬਾਬੇ ਇੱਥੇ। ਗੁਰਦੁਆਰਾ ਸ੍ਰੀ ਭਖਾਨੀ ਸਾਹਿਬ ਵਨ। ਤੇ ਸਾਹਮਣੇ ਪਹਾੜਾਂ ਦੇ ਨਾਲ ਆਪਾਂ ਸੜਕ ਤੋਂ ਥੱਲੇ ਦੇਖ ਰਹੇ ਹਾਂ ਆਪਣੇ ਜ਼ਿਮੀਂਦਾਰ ਭਾਈ, ਪੰਜਾਬੀ ਨੇ ਸਾਰੇ, ਤੇ ਫਸਲਵਾੜੀ ਜੋ ਵੀ ਆ, ਗੰਨਾ ਗੁੰਨਾ, ਆਪਣਾ ਖੇਤੀ, ਕਣਕ ਕੁਣਕ ਦੀ ਬਿਜਾਈ ਚੱਲਦੀ ਪਈ ਆ। ਪਰ ਜਿਹੜੀ ਸਭ ਤੋਂ ਸੋਹਣੀ ਗੱਲ ਲੱਗੀ ਆ ਕਿ ਇੱਥੇ ਪਹਾੜ ਪੈਂਦੇ ਨੇ ਤੇ ਪਹਾੜਾਂ 'ਚੋਂ ਹਮੇਸ਼ਾ ਪੱਥਰੀਲੇ ਪੱਥਰੀਲੇ ਖੇਤ ਹੁੰਦੇ ਨੇ, ਜ਼ਮੀਨਾਂ 'ਚੋਂ ਪੱਥਰ ਹੁੰਦਾ, ਪਰ ਇਹਨਾਂ ਨੇ ਇੰਨੀਆਂ ਕੁ ਰੌਲੀਆਂ ਜ਼ਮੀਨਾਂ ਬਣਾਈਆਂ ਹੋਈਆਂ ਨੇ ਨਾ ਇੱਥੇ। ਦੇਖੋ, ਮੈਂ ਜ਼ੂਮ ਕਰਦਾ, ਆਹ ਦੇਖੋ, ਇੰਨੀਆਂ ਰੌਲੀਆਂ ਜ਼ਮੀਨਾਂ ਨੇ ਕਿ ਇੱਥੇ ਜੀਅ ਬੜਾ ਲੱਗੀ ਜਾਂਦਾ। ਜੀਅ ਇੱਕ ਤਾਂ ਇਸ ਕਰਕੇ ਲੱਗਦਾ ਹੈ ਕਿ ਜ਼ਮੀਨਾਂ ਰੌਲੀਆਂ ਨੇ, ਦੂਜਾ ਇਸ ਕਰਕੇ ਲੱਗਦਾ ਹੈ ਕਿ ਮੈਨੂੰ ਲੱਗਦਾ ਹੈ ਕਿ ਅਸਲੀ ਪੰਜਾਬ ਇੱਥੇ ਵਸਿਆ ਹੋਇਆ। ਜਿਹੜੇ ਪੰਜਾਬ 'ਚੋਂ ਆਪਾਂ ਰਹਿੰਦੇ ਹਾਂ, ਉਹ ਪੰਜਾਬ ਪੰਜਾਬ ਹੈ ਹੀ ਨਹੀਂ। ਇੱਥੇ ਸਾਰੇ ਮੁੰਡੇ ਕੇਸਧਾਰੀ ਨੇ, ਸਰਦਾਰ ਹੈ, ਨਿੱਕੇ ਨਿੱਕੇ ਨਿਆਣਿਆਂ ਨੇ ਵੀ ਵਾਲ ਰੱਖੇ ਹੋਏ ਨੇ ਤੇ ਪੰਜਾਬੀ ਤੇ ਠੇਠ ਪੰਜਾਬੀ, ਤੇ ਉਹਨਾਂ ਦੇ ਘਰ ਉਹੀ ਪੁਰਾਣੇ ਹਵੇਲੀਆਂ ਟਾਈਪ ਘਰ, ਉਹੀ ਚੁੱਲ੍ਹੇ ਚੱਲਦੇ ਪਏ ਨੇ। ਤੇ ਆਪਣੇ ਪੰਜਾਬ ਦੇ ਵਿੱਚ ਤਾਂ ਸਾਰੇ ਸਿਲੰਡਰਾਂ ਜੋਗੇ ਰਹਿ ਗਏ ਨੇ। ਆਪਣੇ ਪੰਜਾਬ 'ਚ ਤਾਂ ਸ਼ਾਇਦ ਹੀ ਕੋਈ ਥਾਪੀ ਥੱਪਦਾ ਹੋਵੇ ਹੁਣ। ਤੇ ਇੱਥੇ ਬਹੁਤ ਸੋਹਣਾ ਮਾਹੌਲ ਹੈ, ਬੜਾ ਦਿਲ ਲੱਗਦਾ ਪਿਆ। ਮੇਰੇ ਨਾਲ ਦਾ ਬਾਈ ਆ, ਇਹ ਕਹਿੰਦਾ ਮੈਂ ਇੱਥੇ ਇੱਕ ਮਹੀਨਾ ਕਿਰਾਏ ਤੇ ਕਮਰਾ ਲੈ ਕੇ, ਹਨਾ, ਕਹਿੰਦਾ ਕਿਰਾਏ ਤੇ।
ਜੀਅ ਨਹੀਂ ਕਰ ਰਿਹਾ ਵਾਪਸ ਜਾਣ ਨੂੰ ਇੱਥੋਂ।
ਹਾਂ, ਮੈਂ ਜਿਹੜੀ ਗੱਲ ਕਰਦਾ ਪਿਆ ਸੀ, ਕੁਦਰਤੀ ਮੇਰਾ ਇੱਧਰ ਧਿਆਨ ਪੈ ਗਿਆ। ਇਹ ਆ ਘਰ 'ਚ ਆਹ ਦੇਖ, ਆਹ ਸਾਹਮਣੇ ਘਰ ਦੇ ਵਿੱਚੋਂ ਧੂੰਆਂ ਨਿਕਲਦਾ ਪਿਆ।
ਲੈ ਨਹੀਂ ਸਕਦੇ, ਨਹੀਂ ਮੈਂ ਤਾਂ ਇੱਥੇ
ਦੇਖ, ਜਿਹੜੀ ਮੈਂ ਗੱਲ ਕਰਦਾ ਪਿਆ ਸੀ ਉਹੀ ਹੋਈ। ਤੇ ਸਾਡੇ ਪਿੰਡਾਂ 'ਚ, ਪੰਜਾਬ ਦਿਆਂ 'ਚ ਚੁੱਲ੍ਹੇ ਚਾਲ੍ਹੇ ਖਤਮ ਹੋ ਗਏ।
ਚਾਹ ਚੋਂ ਸਮੈਲ ਆਉਣ ਲੱਗ ਗਈ ਸਾਡੇ ਵਾਲਿਆਂ ਨੂੰ ਤੇ।
ਹਾਂ, ਸਾਡੀਆਂ ਬੀਬੀ
ਚੁੱਲ੍ਹੇ ਦੀ ਚਾਹ ਨਹੀਂ ਪੀਣੀ, ਜਿੱਥੇ ਧੂੰਏਂ ਦੀ ਸਮੈਲ ਆਉਂਦੀ ਹੈ।
ਬਿਲਕੁਲ ਜੀ।
ਇੱਥੇ ਘਰ ਘਰ ਚੁੱਲ੍ਹਾ ਬਲ ਰਿਹਾ।
ਘਰ ਘਰ ਚੁੱਲ੍ਹਾ ਬਲ ਰਿਹਾ। ਬੜਾ ਸੋਹਣਾ ਮਾਹੌਲ ਆ ਇੱਥੇ, ਰਹਿਣ ਨੂੰ ਜੀਅ ਕਰਦਾ ਇੱਥੇ। ਬਹੁਤ ਸੋਹਣੀ ਗੱਲਬਾਤ ਹੈ। ਸੋ ਲੱਗੇ ਜਾਂਦੇ ਹਾਂ ਅਸੀਂ ਇੱਕ ਲੋਕਲ ਸੜਕ ਥਾਣੀ ਗੁਰਦੁਆਰਾ ਸ੍ਰੀ ਭਖਾਨੀ ਸਾਹਿਬ ਵਨ, ਜਿਹੜਾ ਇੱਥੋਂ ਹੈਗਾ ਹੈ 11 ਕੁ ਕਿਲੋਮੀਟਰ ਦੂਰ। ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰਦੁਆਰਾ ਸ੍ਰੀ ਭਖਾਨੀ ਸਾਹਿਬ। ਵੀਡੀਓ ਦੇਖਦੇ ਸਾਰੇ ਬਜ਼ੁਰਗਾਂ, ਮਾਤਾਵਾਂ, ਭੈਣਾਂ, ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਇਸ ਟਾਈਮ ਆਪਾਂ ਖੜ੍ਹੇ ਹਾਂ ਜੀ ਗੁਰਦੁਆਰਾ ਸ੍ਰੀ ਤੀਰਗੜ੍ਹੀ ਸਾਹਿਬ ਪਾਤਸ਼ਾਹੀ ਦਸਵੀਂ ਆ ਸਾਹਮਣੇ। ਤੇ ਆਜੋ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਣੇ ਆ, ਗੁਰਦੁਆਰਾ ਸਾਹਿਬ ਦਾ ਇਤਿਹਾਸ ਕੀ ਆ ਉਹਦੇ ਬਾਰੇ ਦੱਸ ਰਹੇ ਆ। ਆਜੋ ਜੀ।
ਪਿੰਡ ਦੀ ਗਲੀ ਤੋਂ ਥੋੜ੍ਹੀ ਉੱਚੀ ਜਗ੍ਹਾ ਤੇ ਬਣਿਆ ਹੋਇਆ ਗੁਰਦੁਆਰਾ ਸਾਹਿਬ ਤੇ ਨਾਲ ਦਰਖਤ, ਹਰਿਆਲੀ ਤੇ ਸੋਹਣਾ ਜਿਹਾ ਮਾਹੌਲ ਹੈ। ਇੱਥੇ ਹੀ ਲਾ ਦਈਏ ਮੋਟਰਸਾਈਕਲ? ਮੋਟਰਸਾਈਕਲ ਇੱਥੇ ਹੀ ਲਾਣਾ ਹੈ ਨਾ? ਪਰਿਓਂ ਦੀ ਰਸਤਾ ਹੈ ਸ਼ਾਇਦ। ਚੱਲ ਅੱਗੋਂ ਦੀ ਦੇਖਦੇ ਆਂ ਫਿਰ। ਇੱਕ ਤਾਂ ਰਸਤਾ ਆਇਆ ਜਾਂਦਾ ਹੈ ਤੇ ਅੱਗੋਂ ਵੀ ਸ਼ਾਇਦ ਰਸਤਾ ਹੋਏਗਾ ਗੁਰਦੁਆਰਾ ਸਾਹਿਬ ਦਾ, ਅੱਗੇ ਦੇਖਦੇ ਆਂ। ਗੁਰਦੁਆਰਾ ਭਗਾਨੀ ਸਾਹਿਬ ਦੀ ਮੇਨ ਐਂਟਰੈਂਸ ਤੇ ਐਂਟਰੈਂਸ ਤੇ ਸਾਹਮਣੇ ਬੋਰਡ ਲੱਗਾ, ਮਹਾਨ ਗੁਰਮਤਿ ਸਮਾਗਮ ਸਾਲਾਨਾ ਜੋੜ ਮੇਲਾ ਮਾਂਡੀ। ਮਾਂਡੀ ਵਾਲਾ ਬਾਬਾ ਆਪਣੇ ਨੇੜੇ ਆ, ਆਪਣੇ ਤੋਂ 10 ਕੁ ਕਿਲੋਮੀਟਰ ਦੂਰ ਹੈ ਤੇ ਉਹਨਾਂ ਦੇ ਬੋਰਡ ਇੱਥੇ ਵੀ ਲੱਗੇ ਹੋਏ ਨੇ। ਸੋ ਗੁਰਦੁਆਰਾ ਸਾਹਿਬ ਦਾ ਐਂਟਰੈਂਸ, ਸਾਹਮਣੇ ਬੋਰਡ, ਗੁਰਦੁਆਰਾ ਸਾਹਿਬ। ਇਹ ਪਵਿੱਤਰ ਸਥਾਨ ਤੇ ਖੜ੍ਹੇ ਹੋ ਗੁਰੂ ਗੋਬਿੰਦ ਸਿੰਘ ਜੀ ਨੇ 22 ਧਾਰ ਦੇ ਪਹਾੜੀ ਰਾਜਿਆਂ ਨਾਲ ਜੰਗ ਲੜੀ ਤੇ ਗੁਰੂ ਜੀ ਨੇ 13ਵੇਂ ਦਿਨ ਰਾਜਾ ਹਰੀਚੰਦ ਹੰਡੂਈਏ ਨੂੰ ਇੱਕੋ ਹੀ ਤੀਰ ਨਾਲ ਫਤਿਹ ਕੀਤਾ। ਤੇ ਇਹ ਬੋਹੜ ਦਾ ਦਰਖਤ ਹੈ ਜੀ, ਉਹਨਾਂ ਟਾਈਮਾਂ ਦਾ ਹੋਏਗਾ ਇਹ ਵੀ। ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਤੇ ਸਾਹਮਣੇ ਦਰਬਾਰ ਸਾਹਿਬ, ਦਫ਼ਤਰ ਤੇ ਰਹਿਣ ਸਹਿਣ ਲਈ ਕਮਰੇ ਵੀ ਮਿਲ ਜਾਂਦੇ ਨੇ ਇੱਥੇ। ਨਿਸ਼ਾਨ ਸਾਹਿਬ ਗੁਰਦੁਆਰਾ ਸ੍ਰੀ ਤੀਰਥਗੜ੍ਹ ਸਾਹਿਬ। ਮੱਥਾ ਟੇਕਦੇ ਹਾਂ ਦਰਬਾਰ ਸਾਹਿਬ, ਦਰਸ਼ਨ ਦੀਦਾਰ ਕਰਦੇ ਹਾਂ ਤੇ ਫਿਰ ਤੁਹਾਨੂੰ ਦੱਸਦੇ ਹਾਂ ਇੱਥੋਂ ਦਾ ਇਤਿਹਾਸ ਕੀ ਹੈ। ਸਾਹਮਣੇ ਦਰਬਾਰ ਸਾਹਿਬ ਤੇ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਇਹ ਆ ਕਿ ਇਸ ਪਵਿੱਤਰ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਨੇ ਜਿਹੜੇ 14 ਯੁੱਧ ਲੜੇ ਨੇ ਨਾ ਧਰਮ ਲਈ, ਉਹਨਾਂ ਚੋਂ ਪਹਿਲਾ ਜਿਹੜਾ ਯੁੱਧ ਲੜਿਆ ਸੀਗਾ, ਉਹ ਇਸੇ ਪਵਿੱਤਰ ਜਗ੍ਹਾ ਤੇ ਲੜਿਆ ਗਿਆ ਸੀ। ਤੇ ਗੁਰੂ ਜੀ ਦੀ ਫੌਜ 7000 ਸੀ, ਜਿਹਦੇ ਵਿੱਚ ਭਾਈ ਕਿਰਪਾਲ ਦਾਸ ਤੇ ਪੀਰ ਬੁੱਧੂ ਸ਼ਾਹ ਤੇ ਉਹਨਾਂ ਦੇ ਪੁੱਤਰ, ਇਹ ਸਭ ਸ਼ਾਮਿਲ ਸੀਗੇ। ਤੇ ਜਿਹੜੇ ਪਹਾੜੀ ਰਾਜੇ ਸੀ, ਪੰਜ ਰਾਜੇ, ਪਹਾੜੀ ਰਾਜੇ ਰਲ ਕੇ ਆਏ ਸੀਗੇ ਤੇ ਉਹਨਾਂ ਦੀ ਜਿਹੜੀ ਫੌਜ ਸੀਗੀ, ਉਹ 25,000 ਦੀ ਫੌਜ ਸੀਗੀ। ਸੋ ਤੁਹਾਡਾ ਕਦੇ ਵੀ ਟਾਈਮ ਲੱਗੇ ਤਾਂ ਤੁਸੀਂ ਇਸ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਜ਼ਰੂਰ ਆਉਣਾ। ਗੁਰਦੁਆਰਾ ਸ਼੍ਰੀ ਭਖਾਨੀ ਸਾਹਿਬ, ਸ੍ਰੀ ਤੀਰਥਗੜ੍ਹ ਸਾਹਿਬ, ਪਾਉਂਟਾ ਸਾਹਿਬ ਤੋਂ 15 ਤੋਂ 16 ਕਿਲੋਮੀਟਰ ਦੂਰ ਬੜੀ ਸ਼ਾਂਤ ਤੇ ਸੋਹਣੀ ਜਗ੍ਹਾ ਤੇ ਬਣਿਆ ਹੋਇਆ ਗੁਰਦੁਆਰਾ ਸਾਹਿਬ ਹੈ। ਸੋ ਵੀਡੀਓ ਤੇ ਕਲਿੱਕ ਕਰਨ ਲਈ ਧੰਨਵਾਦ। ਸਤਿ ਸ਼੍ਰੀ ਅਕਾਲ। ਫਿਰ ਮਿਲਾਂਗੇ ਤੁਹਾਨੂੰ ਕਿਸੇ ਨਵੀਂ ਜਗ੍ਹਾ ਤੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਤੇ ਦਰਸ਼ਨ ਕਰਨ ਜ਼ਰੂਰ ਆਉਣਾ।